ਸਾਡੇ ਨਾਲ ਵੀਰ ਮੌਜੂਦ ਹੈ, ਜਿਨ੍ਹਾਂ ਨੇ, ਜਿਵੇਂ ਆਪਾਂ ਕਹਿੰਦੇ ਹਾਂ, ਕਈਆਂ ਪਰਿਵਾਰਾਂ ਦੇ ਵਿੱਚ ਪਹੁੰਚ ਨਹੀਂ ਹੁੰਦੀ ਕਿ ਉਹ ਵਿਦੇਸ਼ਾਂ ਵੱਲ ਜਾ ਸਕਣ। ਕਈਆਂ ਕੋਲੇ ਤਾਂ ਪੈਲੀ ਹੁੰਦੀ ਹੈ, ਜ਼ਮੀਨ ਇੱਧਰ ਉੱਧਰ ਕਰਕੇ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਨੇ, ਪਰ ਇਹ ਪਰਿਵਾਰ ਇੰਨਾ ਜ਼ਿਆਦਾ ਗਰੀਬ ਹੈ, ਜਿਨ੍ਹਾਂ ਨੇ ਮਤਲਬ ਆਪਣੇ ਬੱਚੇ ਨੂੰ ਬਾਹਰ ਭੇਜਣ ਦੀ ਜਾਂ ਕਾਰੋਬਾਰ ਚਲਾ ਕੇ ਚਲਾਉਣ ਦੀ ਸਮਰੱਥਾ ਨਹੀਂ ਸੀ ਇਹਨਾਂ ਵਿੱਚ, ਪਰ ਇਹਨਾਂ ਨੇ ਬੈਂਕ ਦਾ ਕਰਜ਼ਾ ਲਿਆ, ਬੇਟੇ ਦਾ ਕੰਮ ਚਲਾਇਆ। ਕੰਮ ਚਲਾਉਣ ਤੋਂ ਬਾਅਦ ਵੀ ਜਿਵੇਂ ਕਹਿੰਦੇ ਆਪਾਂ ਕੁਦਰਤੀ ਆਫਤ ਪੈ ਜਾਂਦੀ ਹੈ, ਕੁਦਰਤ ਕਰੋਪ ਹੋ ਜਾਂਦੀ ਆ, ਤਾਂ ਇਹਨਾਂ ਨੇ ਗਾਈਆਂ ਲਈਆਂ ਨੇ, ਬੈਂਕ ਦਾ ਕਰਜ਼ਾ ਲਿਆ। ਕਰਜ਼ਾ ਲੈਣ ਤੋਂ ਬਾਅਦ 10 ਦਿਨਾਂ ਬਾਅਦ ਦੋ ਗਾਈਆਂ ਦੀ ਮੌਤ ਹੋ ਗਈ। ਤਾਂ ਵੀਰ ਦੀ ਪੜ੍ਹਾਈ ਕੀਤੀ ਹੈ, ਇਹਨਾਂ ਨੇ ਆਪਣੇ ਨਾਂ ਤੇ ਕਰਜ਼ਾ ਲਿਆ। ਪੂਰੀ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਕਰਜ਼ਾ ਲਿਆ, ਕਿੱਦਾਂ ਕਿੱਦਾਂ ਕੀ ਗੱਲਬਾਤ ਹੋਈ ਆ। ਹਾਂਜੀ ਵੀਰੇ, ਕੀ ਨਾਮ ਆ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ, ਜਦੋਂ ਮਤਲਬ ਕਰਜ਼ਾ ਲਿਆ, ਤੁਹਾਡਾ ਮਤਲਬ ਕਿੱਦਾਂ ਲੱਗਿਆ ਵੀ ਮਤਲਬ ਲੋਕਾਂ ਦਾ ਅੱਜ ਦਾ ਦੌਰ ਹੈ ਕਿ ਬਾਹਰ ਭੱਜਣ ਦਾ, ਹਨਾ, ਵੀ ਬਾਹਰ ਜਾਈਏ ਅਸੀਂ, ਤਾਂ ਤੁਸੀਂ ਇੱਥੇ ਰਹਿ ਕੇ ਕੰਮ ਚਲਾਇਆ?
ਮੈਨੂੰ ਐਂ ਸੀਗਾ ਜੀ ਵੀ ਆਪਦੇ ਘਰ ਦੇ ਹਾਲਾਤਾਂ ਦਾ ਪਤਾ ਸੀਗਾ ਵੀ ਇੰਨੀ ਆਪਣੇ 'ਚ ਪਹੁੰਚ ਨਹੀਂ, ਚੱਲ ਵੀ ਇੱਥੇ ਹੀ ਰਹਿ ਕੇ ਕੋਈ ਕੰਮ ਕਾਰ ਚਲਾ ਲਈਏ, ਟਾਈਮ ਪਾਸ ਹੋਈ ਜਾਊਗਾ। ਵੀ ਅਸੀਂ ਸੋਚਿਆ ਸਾਰੇ ਪਰਿਵਾਰ 'ਚ ਬਹਿ ਕੇ ਵੀ ਆਪਦਾ ਲੋਨ ਕਰਾ ਕੇ ਗਾਈਆਂ ਦਾ ਕੰਮ ਚਲਾ ਲੈਂਦੇ ਹਾਂ, ਨਾ ਤਾਂ ਦੁੱਧ ਪਈ ਜਾਊਗਾ, ਨਾ ਘਰ ਦਾ ਗੁਜ਼ਾਰਾ ਚੱਲੀ ਜਾਊ, ਨਾ ਬੱਚੇ ਦੀ ਫੀਸ ਫੂਸ ਵਿੱਚੋਂ ਚੱਲ ਸਾਰਾ ਚੱਲੀ ਜਾਊਗਾ, ਐਂ ਸੀਗਾ। ਉਹ ਵਿੱਚ ਜਾ ਕੇ ਜੀ ਗਾਈਆਂ ਦਾ ਨੁਕਸਾਨ ਹੋ ਗਿਆ, ਸਾਰਾ ਕੰਮ ਹੀ ਸਾਡਾ ਹੋ ਗਿਆ ਜੀ ਬੰਦ।
ਗਾਈਆਂ ਤੁਸੀਂ ਲਈਆਂ ਨੇ, ਹਨਾ?
ਹਾਂਜੀ।
ਟੋਟਲ ਇਹਦੀ ਅਮਾਉਂਟ ਸੀ ਕਿੰਨੀ ਬਣੀ ਸੀਗੀ ਜੀ?
ਗਾਈਆਂ ਜੀ ਲਈਆਂ ਸੀਗੀਆਂ 1,20,000 ਦੀਆਂ ਜੀ। ਲੋਨ ਲੈਤਾ ਸੀ 1.5 ਲੱਖ ਦਾ ਜੀ। ਮੁੜ ਕੇ ਦਵਾਈਆਂ ਦਵੂਈਆਂ ਲੱਗ ਗਈਆਂ ਜੀ, 20,000 ਦੇ ਨੇੜੇ ਉੱਤੇ ਲਾ ਤੇ ਜੀ। ਗਾਈਆਂ ਤੜਫੀ ਗਈਆਂ, ਫਿਰ ਵੀ ਨਹੀਂ ਬਚੀਆਂ ਜੀ, ਦਵਾਈਆਂ ਵੀ ਲਾਈ ਗਏ, ਕੋਈ ਮਿਹਨਤ ਪੱਲੇ ਪਈ ਨਹੀਂ ਜੀ।
ਟੋਟਲ ਬੈਂਕ ਦਾ ਵਿਆਜ ਪਾ ਕੇ ਕਿੰਨਾ ਪੈਸਾ ਬਣਾਇਆ ਸੀਗਾ ਜੀ?
2,16,000 ਰੁਪਈਆ ਬਣਦਾ ਜੀ ਵਿਆਜ ਲਾ ਕੇ। ਅੱਛਾ। 1.5 ਲੱਖ ਦਾ ਜੀ।
ਡੇਢ ਲੈ ਕੇ ਜਾਣੀ ਕਿ 2,16,000 ਭਰਨਾ?
ਹਾਂਜੀ, 2,16,000।
ਠੀਕ ਹੈ। ਅੱਛਾ, ਤੁਸੀਂ ਜਿਹੜੀ ਮਤਲਬ ਤੁਹਾਡੇ ਘਰ ਜੋ ਗਾਈਆਂ ਆਈਆਂ, ਕੀ ਤੁਸੀਂ ਇਹਦਾ ਦੁੱਧ ਵੇਚਿਆ ਜਾਂ ਮਤਲਬ ਪਹਿਲੇ ਹੀ ਨੁਕਸਾਨ ਹੋਇਆ ਜੀ?
ਹਜੇ ਜੀ ਅਸੀਂ ਇੱਕ ਗਾਂ ਤਾਂ ਚੋ ਲਈ ਸੀਗੀ, 5-7 ਕੁ ਦਿਨ ਚੋਈ ਸੀਗੀ। ਪਹਿਲੀ ਕਿਸ਼ਤ ਅਸੀਂ ਬਸ ਮਸਾਂ ਜਿਹੀ ਭਰੀ ਹੈ ਜੀ, ਜਦੋਂ ਗਾਂ ਉਹ ਵੀ ਹੋ ਗਈ, ਦੂਜੀ ਗਾਂ ਸੂਣ ਵਾਲੀ ਸੀਗੀ, ਉਹ ਸੂਣ ਸਾਰ ਬਲੱਡ ਬਲੁੱਡ ਆਉਣ ਲੱਗ ਗਿਆ, ਉਹ ਵੀ ਬਹਿ ਗਈ ਜੀ। ਮੁੜ ਕੇ 3-4 ਦਿਨਾਂ 'ਚ ਜੀ ਦੋਨੇ ਗਾਈਆਂ ਇਕੱਠੀਆਂ ਦੀ ਮੌਤ ਹੋ ਗਈ ਜੀ।
ਇਹਦੀ ਫਿਰ ਸਾਂਭ ਸੰਭਾਲ ਤੁਸੀਂ ਕਰਦੇ ਸੀਗੇ?
ਮੈਂ ਹੀ ਕਰਦਾ ਸੀਗਾ ਜੀ। ਐਂ ਸੀਗਾ ਵੀ ਚੱਲ ਆਪਦਾ ਟਾਈਮ ਪਾਸ ਕਰੀ ਜਾਊਂਗਾ, ਘਰ ਦੇ ਮਾਂ ਪਿਓ ਨੂੰ ਆਪਦੇ ਵਧੀਆ ਰੋਟੀ ਪਾਣੀ ਸੁੱਖ ਦਾ ਖਵਾਈ ਜਾਊਂਗਾ ਜੀ।
ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ ਵੀ ਜਿਹੜਾ ਮੇਰੇ ਸਿਰ ਕਰਜ਼ਾ ਚੜ੍ਹਿਆ ਜੀ, ਇਕੱਲਾ ਮੇਰਾ ਇਹੀ ਮਾਫ ਹੋ ਜੇ ਕਿਸੇ ਲੋਟ ਜੀ, ਹੋਰ ਮੈਨੂੰ ਕੋਈ ਜ਼ਿਆਦਾ ਸਹਾਇਤਾ ਦੀ ਵੀ ਨਹੀਂ ਲੋੜ। ਬਸ 2,16,000 ਦਾ ਜਿਹੜਾ ਕਰਜ਼ਾ ਮੇਰੇ ਸਿਰ, ਇਹ ਮੇਰਾ ਲਹਿ ਜੇ ਜੀ, ਹੋਰ ਨਹੀਂ ਮੈਨੂੰ ਕੋਈ ਜ਼ਿਆਦਾ ਜ਼ਰੂਰਤ ਜੀ।
ਜਿਵੇਂ ਬੈਂਕਾਂ ਵਿੱਚ ਮਾਫੀ ਹੁੰਦੀ ਆ, ਤੁਸੀਂ ਇਹਦੇ ਵਿੱਚ ਹੋਣ ਤੋਂ ਬਾਅਦ ਬੈਂਕ 'ਚ ਮੈਨੇਜਰ ਨਾਲ ਕੋਈ ਗੱਲਬਾਤ ਕੀਤੀ ਕੋਈ?
ਬੈਂਕ 'ਚ ਜੀ ਇਹ ਐਂ ਆ ਜੀ, ਗਾਈਆਂ 'ਤੇ ਬੀਮੇ ਵਾਲਾ ਲੋਨ ਨਹੀਂ ਸੀਗਾ ਜੀ, ਊਂ ਲਿਆ ਸੀਗਾ ਜੀ, ਬਿਜ਼ਨਸ ਲੋਨ ਲਿਆ ਸੀਗਾ ਜੀ ਵੀ ਕੰਮ ਕਾਰ ਵਾਸਤੇ। ਇਹਦੇ 'ਚ ਬਾਕੀ ਗੱਲ ਕਰ ਵੀ ਲਵਾਂਗੇ ਜੀ, ਮਾਫੀ ਹੈ ਨਹੀਂ ਜੀ ਇਹਦੇ 'ਚ।
ਇਲਾਜ ਫਿਰ ਕਿੱਥੋਂ ਕਰਾਇਆ ਸੀ ਤੁਸੀਂ ਉਹਦਾ ਜੀ?
ਇਲਾਜ ਜੀ ਡਾਕਟਰ ਤੋਂ ਕਰਾਇਆ ਸੀਗਾ ਜੀ, ਪਿੰਡ ਹੀ ਆਪਣੇ ਡਾਕਟਰ ਸੀਗਾ, ਚੱਲ ਅਸੀਂ ਉਹ ਤੋਂ, ਸਾਡੇ ਆਉਂਦਾ ਜਾਂਦਾ ਸੀਗਾ, 2 ਸਾਲ ਹੋ ਗਏ ਸੀਗੇ, ਉਹੀ ਸਾਰਾ ਦੇਖਦਾ ਸੀਗਾ ਜੀ ਪਸ਼ੂਆਂ ਦਾ, ਉਹ ਤੋਂ ਹੀ ਕਰਾਇਆ ਸੀਗਾ ਜੀ।
ਕੋਈ ਘਟਨਾ ਹੀ ਇਹੋ ਜਿਹੀ ਵਾਪਰ ਗਈ ਜੀ, ਵੀ ਪਤਾ ਹੀ ਨਹੀਂ ਲੱਗਿਆ ਜੀ, ਅਚਾਨਚੱਕ ਦੋਨੇ ਗਾਈਆਂ ਦੀ ਮੌਤ ਹੀ ਹੋ ਗਈ। ਪਤਾ ਨਹੀਂ ਕੋਈ ਅਟੈਕ ਟੂਕ ਆ ਗਿਆ ਜੀ, ਕੀ ਗੱਲ ਬਣੀ ਆ ਕੀ ਨਾ, ਸਮਝ 'ਚ ਨਹੀਂ ਆਈ ਜੀ।
ਇਹ ਸੀ ਸਾਡੇ ਨਾਲ ਢਿੱਲਵਾਂ ਪਰਿਵਾਰ ਦਾ ਉਹ ਪੀੜਤ ਪਰਿਵਾਰ, ਜਿਨ੍ਹਾਂ ਨੇ ਜਿਵੇਂ ਆਪਾਂ ਕਹਿੰਦੇ ਆਂਗੇ ਕਿ ਬੜੀਆਂ ਉਮੀਦਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਕਾਰੋਬਾਰ ਨੂੰ ਕੀਤਾ ਜਾਂਦਾ, ਪਰ ਕਹਿੰਦੇ ਨੇ ਕਿ ਉਸ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕਦੋਂ ਘਾਟੇ ਵਾਧੇ ਹੁੰਦੇ ਆ, ਕਦੋਂ ਨੁਕਸਾਨ ਹੁੰਦਾ ਗਾ, ਕਿਸੇ ਨੂੰ ਕੋਈ ਪਤਾ ਨਹੀਂ। ਆਪਣੇ ਮਾਪਿਆਂ ਦੀ ਸੇਵਾ ਕਰਨ ਦੇ ਲਈ, ਆਪਣੇ ਮਾਪਿਆਂ ਨੂੰ ਸੁੱਖ ਦੇਖਣ ਦੇ ਲਈ, ਉਹਨਾਂ ਨੂੰ ਖੁਸ਼ੀਆਂ ਦੇਣ ਦੇ ਲਈ ਇਹਨਾਂ ਨੇ ਆਪਣੇ 10ਵੀਂ ਦੇ ਸਰਟੀਫਿਕੇਟਾਂ ਤੇ ਲੋਨ ਕਰਵਾਇਆ, ਬੈਂਕ ਤੋਂ ਕਰਜ਼ਾ ਲਿਆ ਵੀ ਤਾਂ ਕਿ ਮੈਂ ਆਪਣਾ ਕਾਰੋਬਾਰ ਚਲਾ ਕੇ ਆਪਣੇ ਮਾਪਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਾਂਗਾ। ਕੁਦਰਤ ਨੂੰ ਕੀ ਮਨਜ਼ੂਰ ਹੈ, ਕੋਈ ਨਹੀਂ ਜਾਣਦਾ। ਹੁਣ ਇਹਨਾਂ ਦਾ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੀਆਂ ਦੋ ਗਾਈਆਂ ਨੇ ਉਹਨਾਂ ਦੀ ਮੌਤ ਹੋ ਚੁੱਕੀ ਆ ਠੀਕ 10 ਦਿਨਾਂ ਬਾਅਦ। ਜਿਵੇਂ ਆਪਾਂ ਕਹਿੰਦੇ ਆ ਮਨ ਦਾ ਚਾਅ ਵੀ ਨਹੀਂ ਘਰ ਦਾ ਪੂਰਾ ਹੋਇਆ ਹੁੰਦਾ, ਤਾਂ ਉਸ ਪਰਿਵਾਰ ਦੇ ਕੀ ਹਾਲਾਤ ਹੋਏ ਨੇ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੀਆਂ ਦੋ ਗਊਆਂ, ਜਿਨ੍ਹਾਂ ਦੀ ਇੱਕ ਦੀ ਕੀਮਤ 65-65 ਹਜ਼ਾਰ ਰੁਪਈਆ ਸੀ, ਅੱਖਾਂ ਦੇ ਸਾਹਮਣੇ ਤੜਫਦੇ ਤੜਫਦਿਆਂ ਦੀ ਮੌਤ ਹੋ ਗਈ। ਹੁਣ ਵਿਸ਼ਾ ਇਹ ਬਣ ਗਿਆ ਇਸ ਪਰਿਵਾਰ ਦਾ ਕਿ ਤੁਹਾਨੂੰ ਇਸ ਪਰਿਵਾਰ ਦੇ ਤੁਹਾਨੂੰ ਅਸੀਂ ਹਾਲਾਤ ਦਿਖਾਵਾਂਗੇ, ਘਰ ਦਿਖਾਵਾਂਗੇ ਕਿੱਦਾਂ ਦੇ ਨੇ। ਕੋਈ ਪੈਲੀ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ। ਪਰ ਉਸੇ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਵੱਡੇ ਵੱਡੇ ਬੈਂਕਾਂ ਜਿਹੜੀਆਂ ਨੇ ਕਿ ਕਰਜ਼ੇ ਮਾਫ ਕਰ ਦਿੰਦੀਆਂ ਨੇ, ਹੋਰ ਬਹੁਤ ਸਾਰੇ ਅੱਜ ਆਪਾਂ ਨਿਊਜ਼ਾਂ ਵਿੱਚ ਡੇਲੀ ਦੇਖਦੇ ਹਾਂ ਕੋਈ ਬੈਂਕ ਦਾ ਕਰਜ਼ਾ ਲੈ ਕੇ ਕੌਣ ਭੱਜ ਗਿਆ, ਕੌਣ ਕਿੱਦਾਂ ਕੀ ਹੋਇਆ, ਉਹਨਾਂ ਦੇ ਕਰਜ਼ੇ ਹਮੇਸ਼ਾ ਮਾਫ ਕੀਤੇ ਜਾਂਦੇ ਨੇ। ਪਰ ਦੇਖਣਾ ਇਹ ਜ਼ਰੂਰੀ ਹੈ ਕਿ ਇਸ ਲੋੜਵੰਦ ਪਰਿਵਾਰ ਦਾ ਕੀ ਬੈਂਕਾਂ ਕਰਜ਼ਾ ਮਾਫ ਕਰ ਪਾਉਣਗੀਆਂ, ਜਾਂ ਸਾਡੇ ਇਸ ਚੈਨਲ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਨੇਕਾਂ ਲੋਕ ਨੇ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ, ਕਿ ਕੋਈ ਬੰਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰੇਗਾ ਜਾਂ ਨਹੀਂ। ਜਿਵੇਂ ਅਸੀਂ ਤੁਹਾਨੂੰ ਅੱਜ ਇਸ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੋਸਤੋ, ਜਿਵੇਂ ਤੁਹਾਨੂੰ ਅਸੀਂ ਅਕਸਰ ਲੋਕਾਂ ਦੀਆਂ, ਪੀੜਤ ਪਰਿਵਾਰਾਂ ਦੀਆਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਤੁਸੀਂ ਉਹ ਵੀਡੀਓ ਦੇਖਣ ਤੋਂ ਬਾਅਦ ਹਮੇਸ਼ਾ ਵੱਧ ਚੜ੍ਹ ਕੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਹੈ। ਅਕਸਰ ਲੋਕ ਇਹ ਵੀਡੀਓ ਨੂੰ ਦੇਖਿਆ, ਲੋਕਾਂ ਦੀ ਤੁਸੀਂ ਮਦਦ ਕੀਤੀ ਆ। ਔਰ ਇੱਥੇ ਮੈਂ ਤੁਹਾਨੂੰ ਫਿਰ ਵੀ ਕਹਿਣਾ ਚਾਹੂੰਗਾ ਕਿ ਜੇਕਰ ਕੋਈ ਵੀ ਬੰਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਸੀਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਆ ਜਿਹੜੇ ਵਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਅੱਜ ਇਸ ਪਰਿਵਾਰ ਦੇ ਕਿੱਦਾਂ ਦੇ ਹਾਲਾਤ ਨੇ, ਇਸ ਪਰਿਵਾਰ ਦੇ ਉੱਤੇ ਕੀ ਬੀਤਦੀ ਆ, ਇਹ ਜਾਣਦੇ ਨੇ ਜਾਂ ਇਹਨਾਂ ਦਾ ਰੱਬ ਜਾਣਦਾ। ਅਸੀਂ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਾਂਗੇ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ।
ਇੱਥੇ ਅਸੀਂ ਇਹ ਵੀ ਕਹਿਣਾ ਜ਼ਰੂਰੀ ਸਮਝਾਂਗੇ ਕਿ ਜੇਕਰ ਕੋਈ ਵੀ ਸਾਡੀ ਇਸ ਵੀਡੀਓ ਦੇਖਣ ਤੋਂ ਬਾਅਦ ਇਸ ਪਰਿਵਾਰ ਦਾ ਬੈਂਕ ਦਾ ਕਰਜ਼ਾ ਵੀ ਮਾਫ ਹੁੰਦਾ, ਜਿਵੇਂ ਸਰਕਾਰਾਂ ਅਕਸਰ ਕਰਦੀਆਂ ਨੇ, ਜੇਕਰ ਇਸ ਪਰਿਵਾਰ ਦੇ ਨਾਲ ਵੀ ਇਸ ਤਰ੍ਹਾਂ ਦਾ ਇਨਸਾਫ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅੱਜ ਇਸ ਲੋੜਵੰਦ ਪੀੜਤ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਦੋਸਤੋ, ਅਸੀਂ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਦੱਸ ਦਈਏ ਤਾਂ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ 'ਤੇ ਸਿੱਧੀ ਗੱਲਬਾਤ ਕਰਕੇ ਇਹਨਾਂ ਨਾਲ ਸਿੱਧੀ ਮਦਦ ਕਰ ਸਕਦੇ ਹੋ। ਮੈਂ ਵੀਰ ਨੂੰ ਕਹਾਂਗਾ ਕਿ ਉਹ ਆਪਣਾ ਮੋਬਾਈਲ ਨੰਬਰ ਦੱਸਣ ਤਾਂ ਕਿ ਤੁਸੀਂ ਇਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਹਾਂਜੀ ਵੀਰੇ।
9501293742 ਜੀ।
ਅੱਛਾ, ਕਈ ਵਾਰੀ ਵੀਰੇ ਮੰਨ ਲਓ ਕਈ ਸੰਸਥਾ ਵਾਲੇ ਨੇੜੇ ਜਾਣਦੇ ਹੁੰਦੇ ਆ ਨਾ, ਮਤਲਬ ਘਰ ਤੱਕ ਆਉਣਾ ਚਾਹੁੰਦੇ ਨੇ, ਤਾਂ ਮਤਲਬ ਉਹਨਾਂ ਐਡਰੈਸ ਵੀ ਦੱਸੋ, ਤੁਹਾਡਾ ਘਰ ਮਤਲਬ ਕਿੱਥੇ, ਕਿਹੜੀ ਪੱਤੀ 'ਚ ਹੈ ਜੀ?
ਆਪਣੇ ਜੀ ਪੁਰਾਣੇ ਬਾਰਡਰ ਬੱਸ ਨੇੜੇ ਪੈਂਦਾ ਜੀ, ਬਾਜਾ ਪੱਤੀ ਹੈ ਜੀ, ਜੈਮਲ ਸਿੰਘ ਵਾਲੀ ਸੜਕ ਹੈ ਜੀ ਨੇੜੇ, ਡੇਰਾ ਖੇਮਿਆਣਾ ਨੇੜੇ ਜੀ।
ਵੀਰ ਨੇ ਤੁਹਾਨੂੰ ਆਪਣਾ ਐਡਰੈਸ ਦੱਸ ਦਿੱਤਾ ਗਾ। ਲੋੜ ਹੈ, ਅਸੀਂ ਅਕਸਰ, ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਹਮੇਸ਼ਾ ਦੁਖੀਆਂ ਦੇ ਨਾਲ ਖੜਦਾ ਹੈ, ਜਿੱਥੇ ਪਤਾ ਲੱਗਦਾ ਹਮੇਸ਼ਾ ਚੜ੍ਹ ਵੱਧ ਕੇ ਪਰਿਵਾਰਾਂ ਦੀ ਮਦਦ ਕੀਤੀ ਹੈ। ਲੋੜ ਹੈ ਇਸ ਤਰ੍ਹਾਂ ਦੇ ਪਰਿਵਾਰ ਦੀ ਵੀ ਮਦਦ ਕਰਨੀ। ਵੀਰ ਨੇ ਕੰਮ ਚਲਾਇਆ ਸੀ, ਆਪਣੇ 10ਵੀਂ ਦੇ ਸਰਟੀਫਿਕੇਟਾਂ ਤੇ ਲੋਨ ਲੈ ਕੇ, ਕਰਜ਼ਾ ਲੈ ਕੇ ਇੱਕ ਕਾਰੋਬਾਰ ਖੜ੍ਹਾ ਕੀਤਾ। ਅੱਜ ਇਸ ਪਰਿਵਾਰ ਦੇ ਹਾਲਾਤ ਦਿਖਾਈਏ ਤਾਂ ਬਹੁਤ ਜ਼ਿਆਦਾ ਗੰਭੀਰ ਨੇ, ਦੇਖੇ ਨਹੀਂ ਜਾਂਦੇ ਸੀ। ਕੋਈ ਵੀ ਬੰਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਦੇ ਨਵੀਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।